ਦੇਖੋ, ਸ਼੍ਰੋਮਣੀ ਅਕਾਲੀ ਦਲ ਸਾਡੀ ਪਾਰਟੀ ਹੈ, ਅਸੀਂ ਉਹਦੇ ਨੁਮਾਇੰਦੇ ਹਾਂ। ਜਦੋਂ ਕਿਸੇ ਦੀ ਗੱਲ ਨਾ ਮੰਨੀ ਜਾਵੇ ਨਾ ਜੀ, ਕੋਈ ਸਿਧਾਂਤਾਂ ਦੀ ਗੱਲ, ਕੋਈ ਪਰੰਪਰਾਵਾਂ ਦੀ ਗੱਲ, ਕੋਈ ਅਸੂਲਾਂ ਦੀ ਗੱਲ, ਕੋਈ ਪਾਰਟੀ ਦੀ ਮਜ਼ਬੂਤੀ ਦੀ ਗੱਲ ਜਾਂ ਸੰਸਥਾਵਾਂ ਦੀ ਹੋਂਦ ਦੀ ਗੱਲ ਜਦੋਂ ਨਹੀਂ ਮੰਨੀ ਗਈ, ਤੇ ਉਸ ਵੇਲੇ ਅਸੀਂ ਫਿਰ ਸਾਰਿਆਂ ਨੇ ਵੱਖ ਹੋ ਕੇ, ਜਿਹਨੂੰ ਤੁਸੀਂ ਬਾਗੀ ਕਹਿ ਲਓ ਜਾਂ ਸਾਨੂੰ ਸੋਚ ਆਪਣੀ ਲੈ ਕੇ ਤੁਰਨ ਦੀ ਗੱਲ ਕਹਿ ਲਓ, ਉਸ ਵੇਲੇ ਅਸੀਂ ਇਸ ਲਈ ਤੁਰੇ ਹਾਂ ਕਿ ਸਾਡੀ ਪਾਰਟੀ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ। ਇਹਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਮਰਨ ਨਹੀਂ ਦੇਣਾ ਚਾਹੁੰਦੇ। ਸ਼੍ਰੋਮਣੀ ਅਕਾਲੀ ਦਲ ਸਾਡੇ ਜਿਉਂਦੀ ਰਹੇ, ਕਿਉਂਕਿ ਇਹ ਸੰਘਰਸ਼ ਵਿੱਚੋਂ ਨਿਕਲੀ ਪਾਰਟੀ ਹੈ। ਇਹ ਸਾਡੇ ਬਜ਼ੁਰਗਾਂ ਦਾ ਬਹੁਤ ਵੱਡੀ ਕੁਰਬਾਨੀ ਪਾਰਟੀ ਹੈ ਤੇ ਦੁਨੀਆ ਦੇ ਲੋਕ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਤਕੜੀ ਹੋਣਾ ਚਾਹੀਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਂਦ ਬਚੀ ਰਹਿਣੀ ਚਾਹੀਦੀ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਠੇਸ ਨਹੀਂ ਪਹੁੰਚਣੀ ਚਾਹੀਦੀ। ਸੋ ਉਹ ਸਾਰੀਆਂ ਗੱਲਾਂ ਦਾ ਘਾਣ ਹੋਇਆ ਸੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਪਾਰਟੀ ਦੇ ਮੁਖੀ ਵੱਲੋਂ ਤੇ ਸਾਡੇ ਉਸ ਵੇਲੇ ਦੇ ਗ੍ਰਹਿ ਮੰਤਰੀ ਵੱਲੋਂ। ਜਿਹੜੀਆਂ ਗਲਤੀਆਂ ਹੋਈਆਂ, ਜਿਹੜੇ ਗੁਨਾਹ ਹੋਏ, ਉਹ ਸਾਡੇ ਮਨ ਤੇ ਬੜਾ ਵੱਡਾ ਬੋਝ ਸੀ। ਅਸੀਂ ਉਹਨਾਂ ਨੂੰ ਵੀ ਕਹਿੰਦੇ ਰਹੇ, ਪਰ ਉਹ ਸਾਡੀ ਨਹੀਂ ਮੰਨੇ। ਹਾਰ ਕੇ ਅਸੀਂ ਇਕੱਠੇ ਹੋ ਕੇ ਫਰਿਆਦ ਜਿਹੜੀ ਲੋਕਾਂ ਦੀ ਆਵਾਜ਼ ਸੀ, ਉਹ ਲੈ ਕੇ ਸ਼੍ਰੀ ਅਕਾਲ ਤਖਤ ਪਹੁੰਚੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਨੂੰ ਸਾਰੇ ਲੋਕਾਂ ਨੇ ਮੂੰਹ ਕਰ ਲਿਆ। ਮੇਰੇ ਖਿਆਲ ਜਿੰਨੇ ਵੀ ਸਿੱਖ ਜਥੇਬੰਦੀਆਂ ਸੀ, ਜਿੰਨੇ ਕੁ ਸੁਧਾਰਕ ਸੀ, ਉਹ ਸਾਰਿਆਂ ਨੇ ਉੱਧਰ ਮੂੰਹ ਕਰ ਲਿਆ ਕਿ ਹੁਣ ਅਸੀਂ ਸਾਰੀ ਗੱਲ ਜਿਹੜੀ ਹੈ ਸਾਹਮਣੇ ਰੱਖ ਦਈਏ। ਅੱਜ ਜਿਹੜਾ ਫੈਸਲਾ ਆਇਆ, ਭਾਵੇਂ ਸਾਨੂੰ ਇਸ ਗੱਲ ਦੇ ਉੱਤੇ ਅਸੀਂ ਕਿੰਤੂ ਨਹੀਂ ਕਰ ਸਕਦੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਪੰਜ ਪ੍ਰਧਾਨੀ ਪ੍ਰਣਾਲੀ ਅਨੁਸਾਰ ਨੂੰ ਅਪਣਾਉਂਦਿਆਂ ਹੋਇਆਂ ਪੰਥਕ ਸੇਵਾਵਾਂ ਨੂੰ ਦੇਖਦਿਆਂ, ਪੰਥਕ ਮਰਿਆਦਾ ਨੂੰ ਵੇਖਦਿਆਂ, ਸਿੱਖ ਸਿਧਾਂਤਾਂ ਨੂੰ ਵੇਖਦਿਆਂ ਫੈਸਲਾ ਕੀਤਾ, ਅਸੀਂ welcome ਕਰਦੇ ਹਾਂ। ਅਜੇ ਵੀ ਮੈਨੂੰ ਲੱਗਦਾ ਹੈ ਕਿ ਜੇ ਕਿਤੇ ਸਿੰਘ ਸਾਹਿਬਾਨ ਉਹਨਾਂ ਲੋਕਾਂ ਨੂੰ ਵਿੱਚ ਸ਼ਾਮਲ ਕਰ ਲੈਂਦੇ, ਜਿਨ੍ਹਾਂ ਲੋਕਾਂ ਨੇ ਇਹਨਾਂ ਦੇ ਕਹਿਣ ਦੇ ਉੱਤੇ ਬਹੁਤ ਵੱਡੀ ਅਵਗਿਆ ਕੀਤੀ ਸੀ, ਸ਼ਾਇਦ ਇਹ ਹੋਰ ਵੀ ਜਿਹੜੀ ਵੱਡੀ ਗੱਲ ਬਣ ਜਾਂਦੀ। ਇਹ ਤਾਂ ਉਹਨਾਂ ਦਾ ਅਸੀਂ welcome ਕਰਦੇ ਹਾਂ ਕਿ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖਲੋ ਕੇ ਜੋ ਕਿਹਾ, ਸਾਨੂੰ ਪ੍ਰਵਾਨ ਹੈ। ਜੋ ਵੀ ਫੈਸਲਾ ਉਹਨਾਂ ਨੇ ਲਿਆ, ਅਸੀਂ ਸੱਤ ਵਚਨ ਕਹਿੰਦੇ ਹਾਂ। ਤੇ ਅਸੀਂ ਇਹ ਵੀ ਸੋਚਦੇ ਹਾਂ ਕਿ ਜਿਸ ਤਰ੍ਹਾਂ ਪ੍ਰਧਾਨ ਸਾਹਿਬ ਸੀ ਸ਼੍ਰੋਮਣੀ ਕਮੇਟੀ ਦੇ, ਉਹ ਕਿਉਂ ਵਿੱਚ ਨਹੀਂ ਆਏ? ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਬਹੁਤ ਵੱਡੀ ਜਿਹੜਾ ਸੀ ਅਕਾਲ ਤਖਤ ਸਾਹਿਬ ਤੋਂ ਲੁਕੋ ਰੱਖਿਆ, ਉਹਨੂੰ ਵੀ ਦੁਬਾਰਾ ਪੁੱਛ ਲੈਣਾ ਚਾਹੀਦਾ ਹੈ, ਕਿਉਂਕਿ ਉਹਨੂੰ ਹਦਾਇਤ ਕੀਤੀ ਗਈ ਸੀ ਕਿ ਉਹ ਸਪਸ਼ਟੀਕਰਨ ਦੇਵੇ ਆ ਕੇ, ਕਾਹਦਾ ਕਿ 92 ਲੱਖ ਦੇ ਇਸ਼ਤਿਹਾਰ ਜੋ ਦਿੱਤੇ ਸੀ ਜਾਂ ਜਿਹੜਾ ਤੁਸੀਂ ਖਰਚ ਕੀਤਾ ਸੀਗਾ, ਉਹ ਕੀ ਸੀਗਾ, ਉਹਦਾ ਮਕਸਦ ਕੀ ਸੀਗਾ। ਤੇ ਉਹਨਾਂ ਨੇ ਉਹਦੇ ਵਿੱਚ ਵੀ ਸਕੱਤਰ ਨੇ ਜਿਹੜਾ ਝੂਠ ਬੋਲ ਕੇ ਲਿਖਿਆ, ਉਹ ਮਾਫੀ ਵਾਲੀ ਗੱਲ ਨਹੀਂ ਸੀ ਲਿਖੀ। ਉਹਦੇ 'ਚ ਲਿਖਿਆ ਸੀਗਾ ਜੀ ਕਿ ਅਸੀਂ ਪਸ਼ਟਾ ਸਾਹਿਬ ਦਾ ਅਖੰਡ ਪਾਠ ਸਾਹਿਬ ਕਰਾਉਣ ਵਾਸਤੇ ਲੋਕਾਂ ਨੂੰ ਕਿਹਾ ਸੀਗਾ।